ਇਹ ਬਹੁਤ ਵੱਡਾ ਦਿਨ ਹੈ ਕਿ ਅੱਜ ਅਸੀਂ ਇੱਕ ਬਹੁਤ ਵੱਡਾ, ਪੰਜਾਬ ਸਰਕਾਰ ਨੇ ਜੋ ਯੁੱਧ ਨਸ਼ੇ ਵਿਰੁੱਧ ਹੈ, ਉਹਦੇ ਵਿੱਚ ਇੱਕ ਨਵਾਂ ਮੁਕਾਮ, ਇੱਕ ਨਵੀਂ ਸ਼ੁਰੂਆਤ, ਜੋ ਅ, ਬਿਰਲਾ ਫਾਊਂਡੇਸ਼ਨ ਹੈ, ਅਨੰਨਿਆ ਬਿਰਲਾ ਜੀ ਸਪੈਸ਼ਲੀ ਮੁੰਬਈ ਤੋਂ ਆਏ ਸੀ ਇਹਦੇ ਵਾਸਤੇ, ਤੇ ਉਹਨਾਂ ਨੇ ਪੰਜਾਬ ਸਰਕਾਰ ਦੇ ਨਾਲ ਸਾਡੇ ਅ, ਜਿਹੜਾ ਸਾਡਾ ਅੰਬੇਦਕਰ ਇੰਸਟੀਚਿਊਟ ਆਫ ਮੈਡੀਕਲ ਸਾਇੰਸਜ਼ ਹੈ, ਉਹਨਾਂ ਨੇ ਜਿਹੜਾ ਅ, ਵਿਦਿਆ ਸਾਗਰ ਇੰਸਟੀਚਿਊਟ ਆਫ ਮੈਂਟਲ ਹੈਲਥ ਅੰਮ੍ਰਿਤਸਰ ਹੈ, ਉਹਨਾਂ ਦੇ ਥਰੂ ਜਿਹੜਾ ਹੈਗਾ ਇੱਕ ਐਮਓਯੂ ਸਾਈਨ ਕੀਤਾ, ਜਿਹਦੇ ਨਾਲ ਡਾਟਾ ਇੰਟੈਲੀਜੈਂਸ ਤੇ ਜਿਹੜਾ ਟੈਕਨੀਕਲ ਸਪੋਰਟ ਜਿਹੜਾ ਯੂਨਿਟ ਹੈਗਾ, ਉਹ ਸੈਟਅਪ ਕੀਤਾ ਜਾਏਗਾ ਏਮਸ ਮੋਹਾਲੀ ਦੇ ਵਿੱਚ। ਅ, ਇਸ ਤੋਂ ਸਿਵਾਏ ਜਿਹੜੇ ਪੰਜ ਹੈਗੇ ਆ, ਜਿਹੜੇ ਇੱਕ ਕਲਸਟਰ ਜਿਹੜਾ ਹੈਗਾ ਰਿਸੋਰਸ ਸੈਂਟਰਸ ਪਟਿਆਲੇ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਜਲੰਧਰ ਦੇ ਵਿੱਚ, ਬਠਿੰਡੇ ਦੇ ਵਿੱਚ ਔਰ ਮੋਹਾਲੀ ਦੇ ਵਿੱਚ, ਇਹ ਵੀ ਸੈਟਅਪ ਕੀਤੇ ਜਾਣਗੇ। ਇਹ ਜਿੰਨਾ ਵੀ ਪੰਜਾਬ ਦੇ ਵਿੱਚ ਜੋ ਯੁੱਧ ਨਸ਼ੇ ਵਿਰੁੱਧ ਚੱਲਦਾ ਹੈ, ਉਹਦੇ 'ਚ ਹੈਲਥ ਡਿਪਾਰਟਮੈਂਟ, ਪੁਲਿਸ ਡਿਪਾਰਟਮੈਂਟ, ਬਹੁਤ ਸਾਰੇ ਜਿਹੜੇ ਡਿਪਾਰਟਮੈਂਟਸ ਹੈ, ਉਹਨਾਂ ਦੀ ਆਪਸ ਵਿੱਚ ਸਕਿੱਲ ਡਿਵੈਲਪਮੈਂਟ, ਉਹਨਾਂ ਦੀ ਆਪਸ ਕੋਆਰਡੀਨੇਸ਼ਨ ਔਰ ਸਾਡੇ ਜਿਹੜੇ ਜਿੰਨੇ ਵੀ ਸਾਡੇ ਰਿਸੋਰਸ ਪਰਸਨਸ ਹੈਗੇ ਆ, ਚਾਹੇ ਉਹ ਜਿਹੜਾ National Drug Dependence and Treatment Centre AIIMS ਵਿੱਚ ਹੈ, ਪੀਜੀਆਈ ਦੇ ਵਿੱਚ ਹੈ, ਇਸੇ ਤਰ੍ਹਾਂ ਆਈਆਈਟੀ ਰੋਪੜ, ਜਿਹੜੇ ਕਿ ਸਾਡੇ ਅਗੇਨ ਨੌਲੇਜ ਪਾਰਟਨਰ ਹੈਗੇ ਆ, ਉਹਨਾਂ ਸਾਰਿਆਂ ਦੀ ਕੋਆਰਡੀਨੇਸ਼ਨ ਕਰਨਾ, ਸਾਡੇ ਪੰਜ ਸੌ ਚੁਤਾਲੀ ਜਿਹੜੇ ਓਟ ਸੈਂਟਰ ਚੱਲਦੇ ਆ, ਉਹਨਾਂ ਦੇ ਵਿੱਚ ਉਹਨਾਂ ਦੀ ਸਾਰੀ ਪ੍ਰੋਗਰੈਸ ਮੋਨੀਟਰ ਕਰਨਾ, ਇਹਦੇ ਜਿਹੜੇ ਅਲਟੀਮੇਟ ਬੈਨੀਫੀਸ਼ੀਅਰੀ ਔਰ ਪੇਸ਼ੈਂਟਸ ਹੋਣਗੇ, ਲੋਕ ਹੋਣਗੇ, ਉਹਨਾਂ ਦੀ ਕੀ ਫੀਡਬੈਕ ਹੈ ਔਰ ਉਹਨਾਂ ਨੂੰ ਉਹਨਾਂ ਨੂੰ ਆਪਾਂ ਨੂੰ ਉਹਦੇ ਵਿੱਚ ਕਿਸ ਤਰ੍ਹਾਂ ਜਿਹੜੀਆਂ ਆਪਾਂ ਕੋਈ ਨਵੀਂ ਜਿਹੜੀ, ਜਿਸ ਤਰ੍ਹਾਂ ਅਸੀਂ ਪਹਿਲਾਂ ਇਹਨੂੰ ਡੀਕ੍ਰਿਮੀਨਲਾਈਜ਼ ਕੀਤਾ, ਹਾਰਮ ਰਿਡਕਸ਼ਨ, ਸਟਿਗਮਾ ਰਿਡਕਸ਼ਨ ਔਰ ਡਿਮਾਂਡ ਰਿਡਕਸ਼ਨ ਕਿੱਦਾਂ ਕਰਨੀ ਹੈ, ਇਹ ਸਾਰਾ ਜਿਹੜਾ ਜਦੋਂ ਇਹਨੂੰ ਜਿਸ ਤਰ੍ਹਾਂ ਸਾਡੇ ਆਮ ਆਦਮੀ ਕਲੀਨਿਕ ਦੇ ਵਿੱਚ ਹੈ, ਸਾਡੇ ਕੋਲੇ ਫੀਡਬੈਕ ਮੈਕੈਨਿਜ਼ਮ ਬਣਾਉਣਾ ਔਰ ਕਪੈਸਿਟੀ ਬਿਲਡਿੰਗ, ਜਿਹਦੇ ਵਿੱਚ ਮੈਡੀਕਲ ਅਫਸਰ ਜਿਹੜੇ ਓਟ ਸੈਂਟਰ ਦੇ ਵਿੱਚ ਜਾਂ ਡੀ ਐਡਿਕਸ਼ਨ ਰੀਹੈਬਿਲਿਟੇਸ਼ਨ ਸੈਂਟਰ ਦੇ ਵਿੱਚ ਜਿਹੜੇ ਸਾਡੇ ਵਰਕਰਸ ਆ, ਉਹਨਾਂ ਦੀ ਟ੍ਰੇਨਿੰਗ, ਉਹ ਇਹ ਸਾਰੇ ਦਾ ਜਿੰਨਾ ਵੀ ਹੋਏਗਾ, ਉਹਦੇ 'ਚ ਜਿਹੜੇ ਅ, ਅਨੰਨਿਆ ਬਿਰਲਾ ਫਾਊਂਡੇਸ਼ਨ ਹੈ, ਉਹ ਪੰਜਾਹ ਪਰਸੈਂਟ ਦੇ ਸਾਡੇ ਪਾਰਟਨਰ ਹੈ ਕਿ ਉਹ ਅ, ਚਾਹੇ ਉਹਦੇ ਵਿੱਚ ਜਿਹੜੇ ਰਿਸੋਰਸਸ ਹੈ, ਕਾਉਂਸਲਰਸ ਦੇਣੇ ਆ ਜਾਂ ਜਿਹੜੇ ਟ੍ਰੇਨਡ ਮੈਨ ਪਾਵਰ ਦੇਣੀ ਹੈ। ਔਰ ਅ, ਇਹ ਸਾਰਾ ਜਿਹੜਾ ਸਾਡਾ ਇਹ ਅੱਜ ਦੇ ਦਿਨ ਦੀ, ਵੈਸੇ ਵੀ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ International Day Against Drug Traffickers ਹੈ, ਉਹਦੇ ਵਿੱਚ ਪੰਜਾਬ ਦੇ ਵਿੱਚ ਜੋ ਪਹਿਲੀ ਮਾਰਚ ਤੋਂ ਸ਼ੁਰੂ ਹੋਇਆ ਸੀ ਇਹ, ਉਹਦੇ ਵਿੱਚ ਅ, ਬੜੀਆਂ ਸਾਡੀਆਂ ਜਿਹੜੀਆਂ ਅਚੀਵਮੈਂਟਸ ਹੈਗੀਆਂ ਜੀ, ਜਿਵੇਂ ਤੁਹਾਡੇ ਅ, ਸੱਤ ਸੌ ਛਿਆਹਠ ਕਿਲੋ ਹੈਰੋਇਨ ਫੜੀ ਗਈ ਹੈ, ਗਾਂਜਾ, ਓਪੀਅਮ, ਇਸੇ ਤਰ੍ਹਾਂ ਜਿਹੜੇ ਤੁਹਾਡੇ ਇੱਕ ਸੌ ਤਰਤਾਲੀ ਜਿਹੜੇ ਹੈਗੇ ਆ, ਉਹ ਅ, ਜਿੰਨੇ ਵੀ ਸਾਡੇ ਪੈਡਲਰ ਸੀਗੇ, ਉਹਨਾਂ ਦੇ ਮਕਾਨਾਂ ਦੇ ਉੱਤੇ ਔਰ ਦੂਜਿਆਂ ਤੇ ਕਾਰਵਾਈ ਹੋਈ ਆ।